ਇੱਕ ਸੀਨੀਅਰ ਅਫਸਰ ਡੀਆਈਜੀ ਆਈਜੀ ਐਡੀਸ਼ਨਲ ਡੀਜੀ ਜਾਂ ਸਪੈਸ਼ਲ ਡੀਜੀ ਰੈਂਕ ਦਾ ਅ alloate ਕੀਤਾ ਹੈਗਾ ਸੁਪਰਵੀਜ਼ਨ ਤੇ ਸੋ ਦੋ ਜਿਹੜੇ ਸਾਡੇ ਜਿਹੜੇ ਮੇਨ ਜਿਹੜੇ ਕ੍ਰਾਈਮ ਦੇ ਅਗੇਂਸਟ ਜਿਹੜੇ ਪ੍ਰੋਗਰਾਮ ਚੱਲਦੇ ਪਏ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਨੂੰ ਰਿਵਿਊ ਕੀਤਾ ਗਿਆ ਤੇ ਜਿਹੜੀ ਪਰਫਾਰਮੈਂਸ ਹੁਣ ਤੱਕ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਤੇ ਹੁਣ ਤੱਕ ਜਿਹੜੀ 20 ਜਨਵਰੀ ਔਨਵਰਡਸ ਜਿਹੜਾ ਗੈਂਗਸਟਰਾਂ ਤੇ ਵਾਰ ਸ਼ੂ ਹੋਇਆ ਸੀ ਤੇ 5290 ਲੋਕ ਗ੍ਰਿਫਤਾਰ ਹੋਏ ਹੈਗੇ 2973 ਪ੍ਰੀਵੈਂਟਿਵ ਡਿਟੈਂਸ਼ਨਸ ਹੋਈਆਂ ਤੇ 5413 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਹੈਗਾ ਟੋਟਲ 13776 ਜਿਹੜੇ ਲੋਕਾਂ ਨੂੰ ਇਸ ਇਸ ਦੇ ਵਿੱਚ ਵੈਰੀਫਾਈ ਕੀਤਾ ਗਿਆ ਤੇ ਮਾਰਚ 1 2025 ਆਨਵਰਡਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ 34000 ਦੇ ਕਰੀਬ ਐਫ ਆਈ ਆਰ ਆ ਦਰਜ ਹੋ ਚੁੱਕੀਆਂ ਤੇ ਨੰਬਰ ਆਫ ਅਰੈਸਟ 45000 ਹੈਗੀਆਂ ਹੀਰੋਇਨ ਰਿਕਵਰੀ 2150 ਕੇਜੀ ਹੁਣ ਤੱਕ ਹੋਈ ਹੈ ਤੇ ਕਾਫੀ ਇਸ ਇਸ ਦੇ ਵਿੱਚ ਜਿਹੜੇ 45000 ਦੇ ਵਿੱਚ 3000 ਜਿਹੜੇ ਵੱਡੇ ਸਪਲਾਈਅਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 65 ਹਵਾਲਾ ਆਪਰੇਟਰਸ ਨੂੰ ਅਰੈਸਟ ਕੀਤਾ ਗਿਆ ਹੋ। ਅਸੀਂ ਆ ਡਿਸਾਈਡ ਕੀਤਾ ਹੈਗਾ ਕਿ ਇਫੈਕਟਿਵ ਸੁਪਰਵੀਜ਼ਨ ਲਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਹੈਗੇ ਜਿਨ੍ਹਾਂ ਨੂੰ ਡਿਸਟ੍ਰਿਕਟਸ ਅਲੋਟ ਕੀਤੇ ਗਏ ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ 72 ਘੰਟੇ ਦਾ ਆਪਸ ਪ੍ਰਹਾਰ 2 ਸ਼ੁਰੂ ਕਰਾਂਗੇ। ਤੋਂ ਇਸ ਦੇ ਵਿੱਚ ਜਿਹੜੇਸ ਵਾਂਟਡ ਕ੍ਰਿਮੀਨਲਸ ਹੈਗੇ ਜਿਹੜੇ ਵਾਂਟਡ ਇਨ ਕਰਾਈਮਸ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਂਦੇ ਤੇ ਮੈਂ ਅਬੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਕਈ ਤਰ੍ਹਾਂ ਦੀ ਭਰਮਟੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ ਤੇ ਪੁਲਿਸ ਵਿਲ ਅਰੈਸਟ ਓਨਲੀ ਅ ਪਰਸਨ ਹੂਜ਼ ਵਾਂਟਡ ਫਾਰ ਕਰਾਈਮ ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਨਾ ਸੇਫ ਬਣਾਨਾ ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੇਪੇਅਰਡਨੈਸ ਦੇ ਵੀ ਜਾਰੀ ਕੀਤੇ ਹਨ ਕੀ ਸੀਨੀਅਰ ਆਫਿਸਰਸ ਐਸਐਸਪੀਜ਼ ਡੀਆਈਜੀਜ਼ ਸੀ ਕਮਿਸ਼ਨਰਸ ਆਫ ਪੁਲਿਸ ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕਰਾਈਮ ਹੈਗੇ ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨਪਾਵਰ ਹੈਗਾ ਉਸ ਨੂੰ ਆਰਗੂਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ ਤੇ ਇੱਕ ਸੀਨੀਅਰ ਆਫਸਰਸ ਵਿਲ ਰਿਵਿਊ ਦੀ ਡਿਪਲॉयਮੈਂਟ ਜਿਹੜੇ ਸਾਡੇ ਨਾਕੇ ਆ ਸਟੈਟਿਕ ਡਿਊਟੀਆਂ ਹੈਗੀਆਂ ਉਹਨਾਂ ਦਾ ਰਿਵਿਊ ਕਰਕੇ ਕਿ ਹਰ ਜ਼ਿਲ੍ਹੇ ਦੇ ਵਿੱਚ ਫਿਕਸ ਜਿਵੇਂ ਨਾਕੇ ਰਾਉਂਡ ਦਾ ਕਲॉक ਲਾਈ ਜਾਣਗੇ ਜਿਹੜੇ ਫੁਲੀ ਇਕਵਿਪਡ ਹੋਣਗੇ ਤੇ ਵਾਹਨ ਚੈਕਿੰਗ ਤੇ ਫੋਕਸ ਰਹੂਗਾ ਸਪੈਸ਼ਲੀ ਟੂ व्हीਲਰਸ ਤੇ ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ ਤੇ ਇਸ ਦੇ ਵਿੱਚ ਅਸੀਂ काफ़ी फोकस यूज ऑफ वायरलैस नैटवर्क कर रहे हैं कि इमीजिएटली हर थाने के ड्यूटी ऑफिसर जोड़े एन जी ओज हैल वॉकी टॉकी सैट होने यकीनी बनाया जाएगा वो अपने पुलिस स्टेशन नाल इन कम्यूनीकेशन रहन जदों कोई रिपोर्ट आँदी है उस तो बाद डिस्ट्रिक्ट कंट्रोल रूम इमीजिएटली इन्फॉर्म किया जाएगा डिपेंडिंग ऑन द नेचर ऑफ इंसीडेंट सो उस एरिए सील किमें करना है सीलिंग ऑपरेशन किमें करनी है एग्जिट ਆਫ ਕ੍ਰਿਮੀਨਲਸ ਆਫਟਰ ਕਮਿਟਿੰਗ ਦਾ ਕ੍ਰਾਈਮ ਕ੍ਰਿਮੀਨਲਸ ਦੀ ਚੇਸ ਸੋ ਇਸ ਦਾ ਇੱਕ ਇਲੈਬੋਰੇਟ ਇਸ ਦਾ ਇੱਕ ਐਸਓਪੀ ਇਸ਼ੂ ਕੀਤਾ ਗਿਆ ਹੈਗਾ ਤੇ ਟਾਈਮ ਟੂ ਟਾਈਮ ਅਸੀਂ ਇਸ ਦੀ ਰਿਹਰਸਲ ਸਟੇਟਸ ਵੀ ਕਰਾਂਗੇ ਤੇ ਸਾਡਾ ਏਮ ਹੈਗਾ ਕਿ ਜਿਹੜਾ ਇਹ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਹੋ ਰਿਹਾ ਹੈ ਇਹ ਪੰਜਾਬ ਤੋਂ ਜਵੇਂ ਮੈਂ ਪਹਿਲੇ ਵੀ ਕਿਹਾ ਸੀ ਕਿ 20 ਜਨਵਰੀ ਨੂੰ ਜੋ ਸੀ ਲਾਂਚ ਕੀਤਾ ਸੀ ਕਿ ਸਾਡਾ ਟੀਚਾ ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਹਦੇ ਮਗਰ ਜਾਵਾਂਗੇ ਸੋ देयर इज नो ਐਬਸੋਲਿਊਟ ਜ਼ੀਰੋ ਟੋਲਰੈਂਸ ਫਾਰ ਕ੍ਰਾਈਮ ਐਂਡ ਆਰਗੇਨਾਈਜ਼ਡ ਕ੍ਰਾਈਮ ਆਈ ਵਿਲ ਵੈਲਕਮ ਐਨੀ ਕੁਐਸ਼ਨਸ ਹਾਂ ਅੱਛਾ ਹਿੰਦੀ ਹਿੰਦੀ ਵਿੱਚ ਕਰ ਦੋ ਇੱਕ ਵਾਰ ਅ आज एक हाई लेवल मीटिंग कंडक्ट करके मैंने आ...